ਹੁਣ ਆਪਾਂ ਰੋਟੀ ਵੇਲ ਕੇ ਬਣਾਉਂਦੇ ਹਾਂ।
ਹਾਂ।
ਅੱਗੇ ਜਿਹੜੀ ਆਪਣੇ ਰੋਟੀ ਘਰੇ ਥੱਪ ਕੇ ਬਣਦੀ ਸੀ, ਉਹ ਰੋਟੀ ਦਾ ਕੋਈ ਸਵਾਦ ਹੀ ਵੱਖਰਾ ਸੀ ਤੇ ਬੀਬੀਆਂ ਪੋਣਾ ਰੱਖ ਲੈਂਦੀਆਂ ਸੀ।
ਥੱਪ ਗਿਆ। ਹਾਂਜੀ।
ਪੋਣਾ ਰੱਖ ਕੇ ਤੇ ਜਿਹੜਾ ਪੇੜੇ ਦਾ ਆਕਾਰ ਥੱਪ ਕੇ ਉਹਨੂੰ ਵਧਾਇਆ ਜਾਂਦਾ ਸੀ ਰੋਟੀ ਦਾ ਬਣਾਇਆ। ਜਿਵੇਂ ਆਹ ਕੱਤਣੀ ਹੈ, ਇਹ ਬੜੀ ਮਸ਼ਹੂਰ ਹੁੰਦੀ ਸੀ, ਗੀਤਾਂ ਦੇ ਵਿੱਚ ਵੀ ਬਹੁਤ ਚੱਲਦੀ ਰਹੀ ਕੱਤਣੀ।
ਸਮਾਨ। ਹਾਂਜੀ। ਹਾਂਜੀ।
ਇਹ ਮਤਲਬ ਅੱਗੇ ਮਾਤਾ ਆਪਣੇ ਘਰੇ ਤਿਆਰ ਕਰਦੇ ਸੀ ਬੀਬੀਆਂ ਇਹ।
ਹਾਂ,
ਹਾਂ, ਇਹ ਮਤਲਬ ਤੀਲੀਆਂ ਆਪਣੀ ਉਹਦੀਆਂ ਕਣਕ ਦੀਆਂ।
ਇਹ ਮੈਂ ਵੀ ਮੈਂ ਵੀ ਚੱਲਦੀ ਵੇਖੀ ਆ, ਉਦੋਂ ਛੋਟੇ ਛੋਟੇ ਹੁੰਦੇ ਸੀ, ਪੰਗੇ ਲਈਦਾ ਸੀ।
ਹਾਂ, ਇਹਦੇ 'ਚ ਲੋਟੇ ਰੱਖਦੇ ਸੀ, ਪੂਣੀਆਂ ਰੱਖਦੇ ਸੀ ਵਿੱਚ, ਬ- ਡਬਲ ਬਣੀ ਚੁਬਾਰੇ ਵਾਲੀ ਕਹਿ ਦਿੰਦੇ ਸੀ ਇਹਨੂੰ।
ਹਾਂਜੀ, ਸਹੀ ਗੱਲ ਆ।
ਹਾਂ,
ਤੇ ਆ ਆ ਬਾਈ ਕਾਹਦੇ ਵਾਸਤੇ ਆ? ਆ ਹੁਣ ਤਾਂ ਖੁਰਚਣੇ ਲੋਹੇ ਦੇ ਹੋ ਗਏ, ਇਹ ਖੁਰਚਣਾ ਵਾ।
ਇਹ ਮਸੱਦ ਸੀ ਅੱਗੇ, ਜਿਵੇਂ ਮਸੱਦੀਆਂ ਵੀ ਅੱਗੇ ਜਿਵੇਂ ਘਰੇ ਆਪਣਾ ਬਣਦੇ ਸੀ, ਛੋਟੀ ਮਸੱਦੀ ਜਿਵੇਂ ਆ ਗਈ।
ਅੱਛਾ ਜੇ, ਅੱਛਾ, ਜਿਹਨੂੰ ਜਿਹਨੂੰ ਆਪਾਂ ਕਹਿ ਦਿੰਦੇ ਆ ਇੱਕ ਹੁਣ ਵੀ ਕਹਾਵਤ, ਉਦੋਂ ਕਹਾਵਤ ਬਣੀ ਸੀ ਮਸੱਦ ਫੇਰੀ ਜਾਂਦਾ ਵਾ।
ਹਾਂ, ਉਹ ਜਿਵੇਂ ਆਪਣੇ ਘਰੇ ਅੱਗੇ ਮਸੱਦ ਨਾਲ ਹੀ ਜ਼ਿਆਦਾ, ਖੁਰਚਣੇ ਤਾਂ ਬਾਅਦ ਚੱਲਦੇ, ਲੋਹੇ ਦੇ ਆਪਣੇ ਮਸਾਦੀ ਜ਼ਿਆਦਾ ਚੱਲਦੇ ਸੀ।
ਠੀਕ ਹੈ।
ਘਰੇ ਵੀ ਆ ਪ੍ਰਸ਼ਾਦ ਜਾਂ ਦੇਗ ਜਿਵੇਂ ਬਣਦੀ ਸੀ, ਉਹਦੇ ਮਸੱਦੀ ਨਾਲ ਇਹਦੇ ਨਾਲ ਬਣਦੀ ਸੀ ਛੋਟੀਆਂ।
ਅੱਛਾ ਜੀ।
ਹਾਂ, ਇਹ ਲੱਕੜ ਦੇ ਮਤਲਬ ਵਰਤੀਆਂ ਜਾਂਦੀਆਂ। ਜਿਵੇਂ ਉਹ ਡੋਈ ਆ ਗਈ, ਜਿਵੇਂ ਉਹ ਲੱਕੜ ਦੀ ਕੜਛੀ ਹੈ, ਉਹਨੂੰ ਡੋਈ ਕਹਿ ਦਿੰਦੇ ਆ।
ਹਾਂਜੀ। ਠੀਕ ਹੈ।
ਹਾਂ, ਅੱਗੇ ਆਪਣੇ ਜਿਵੇਂ ਜ਼ਿਆਦਾਤਰ ਭਾਂਡੇ ਜਿਹੜੇ ਪਿੱਤਲ ਦੇ ਹੁੰਦੇ, ਕੜਛੀਆਂ ਕੁੜਛੀਆਂ, ਜਿਵੇਂ ਅਚਾਰ ਕੱਢਣਾ ਜੋ ਉੱਥੇ ਨਹੀਂ ਵਰਤਦੇ, ਫਿਰ ਲੱਕੜ ਦੀਆਂ ਵਰਤਦੇ ਸੀ।
ਹਾਂ, ਹਾਂਜੀ। ਆਹ ਪਕੌੜੇ ਕੱਢਣ ਵਾਸਤੇ ਹੈ।
ਹਾਂ, ਇਹ ਝਾਰਨਾ ਦੇਸੀ ਝਾਰਨਾ ਬਣਿਆ ਵਾ ਸਿੱਧਾ ਅੱਗੇ ਪਕੌੜੇ ਕੱਢਣ।
ਬਈ ਇਹ ਸਮਾਨ ਫਿਰ ਕਿੰਨੇ ਟਾਈਮ 'ਚ ਇਕੱਠਾ ਹੋਇਆ ਇੰਨਾ?
ਇਹ ਮੇਰੇ ਕੋਲ ਊਂ ਤਾਂ ਚਾਰ ਪੰਜ ਸਾਲਾਂ 'ਚ ਤਕਰੀਬਨ ਹੋ ਗਿਆ ਸੀ। ਹੁਣ ਤਾਂ ਜਿਵੇਂ ਟਾਵਾਂ ਟਾਵਾਂ ਸਮਾਨ ਨਹੀਂ ਹੁੰਦਾ ਮੇਰੇ ਕੋਲੇ, ਜਿੱਥੋਂ ਮਿਲ ਜਾਂਦਾ ਫਿਰ ਲੈ ਲਈਦਾ ਉਹ।
ਹਾਂ। ਹਾਂਜੀ।
ਹਾਂਜੀ, ਬਾਕੀ ਇਹਨਾਂ ਨੇ ਵੀ ਆਪਣੇ ਕੋਲ ਜਿੰਨੇ ਵੀ ਸਮਾਨ ਹੈ, ਇੱਕ ਬੰਨੀ ਦਾ ਇੱਕ ਹੀ ਹੈ।
ਆਹਾ ਬਈ ਆਹ ਬਲਦਾਂ ਨੂੰ ਕੁਛ ਦੇਣ ਵਾਸਤੇ ਜਿਹੜਾ?
ਨਹੀਂ, ਅਰਲੀਆਂ ਇਹ, ਉਹ ਨਿ- ਉਹ ਤਾਂ ਨਾਲ ਹੋ ਪਈ ਹੈ।
ਨਹੀਂ, ਇਹ ਇਹਦੇ ਨਾਲ ਉਹ ਫੜਦੇ, ਮੂੰਹ ਫੜਦੇ ਸੀ ਜਾਂ ਕੀ ਸੀ?
ਨਹੀਂ ਨਹੀਂ, ਇਹ ਤਾਂ ਅਰਲੀਆਂ ਉੱਥੇ ਪੈਂਦੀ ਤੇ ਆਪਣੇ।
ਅੱਛਾ, ਉਹ ਸਾਈਡ ਤੇ ਅਰਲੀ ਪੈਣ ਵਾਲੀ, ਠੀਕ ਹੈ।
ਹਾਂ, ਜਿਵੇਂ ਇਹਦੇ ਵਿੱਚ ਨਾ ਦੇਖੋ ਇੱਥੇ ਹੈ, ਜਿਵੇਂ ਆਹ ਇੱਥੇ, ਹਾਂ ਜੁੜਿਆ, ਇੱਥੇ ਅਰਲੀਆਂ ਪੈਂਦੀਆਂ ਸੀ।
ਆ ਅਰਲੀ ਅਰਲੀ, ਅੱਛਾ, ਇਹਨੂੰ ਅਰਲੀ। ਠੀਕ ਹੈ, ਠੀਕ ਹੈ। ਉਹ ਮੈਂ ਕਿਹਾ ਕਿਤੇ ਉਹ ਜਿਵੇਂ ਮੂੰਹ ਨੂੰ ਖੋਲਣ ਵਾਸਤੇ।
ਹਾਂ, ਨਹੀਂ ਨਹੀਂ, ਉਹ ਨਹੀਂ, ਹਾਂ ਇਹ ਅਰਲੀਆਂ ਇਹ ਤਾਂ।
ਠੀਕ ਹੈ।
ਹਾਂਜੀ ਹਾਂ, ਉਹਦਾ ਟੁੱਚ ਲਾ ਦਿੰਦੇ ਨਾ, ਟੁੱਚ ਲਾ ਦਿੰਦੇ, ਉਹ ਟੁੱਚ ਆਪਣੇ 'ਚ ਟੰਗਿਆ ਨਹੀਂ, ਮੇਰੇ ਕੋਲ ਹੈਗਾ ਤਾਂ ਸੀ ਇੱਥੇ ਪਿਆ, ਆਪਾਂ ਘੋੜੀਆਂ ਲਾਉਂਦੇ ਨੇ ਟੁੱਚ ਉਹ।
ਜਿਵੇਂ ਹੁਣ ਘੋੜੀਆਂ ਨੂੰ ਵੀ ਉਹ ਥੱਲੇ ਵਾਲੇ ਜਵਾ- ਜਵਾੜੀ ਨੂੰ ਪਾ ਲੈਂਦੇ। ਹਾਂ। ਅੱਛਾ ਜੀ, ਅੱਛਾ। ਠੀਕ ਹੈ।
ਹਾਂ, ਉਹ ਤਾਂ ਬਣਿਆ ਹੁੰਦਾ ਸੀਗਾ ਤੇ ਉਹਨੂੰ ਬੁੱਲ ਨੂੰ ਪਾ ਕੇ ਤੇ ਮਰੋੜ ਦਿੰਦੇ ਸੀ ਉਹਨੂੰ।
ਹਾਂ, ਮਰੋੜ ਮਰੋੜ ਲੈਂਦੇ ਆ।
ਹਾਂ, ਮੂੰਹ ਖੋਲ੍ਹਣ ਨੂੰ। ਹਾਂਜੀ ਹਾਂਜੀ, ਉਹ ਤਾਂ ਜਦੋਂ ਖਰਾਬ ਕਰਦੇ ਨੇ, ਨਹੁੰ ਬਣਾਉਂਦੇ ਆ ਜਾਂ ਉਦੋਂ ਉਦੋਂ ਵਰਤਿਆ ਜਾਂਦਾ।
ਹਾਂ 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 ਹਾਂ।
ਹਾਂਜੀ ਹਾਂਜੀ ਹਾਂਜੀ।
ਉਹ ਮੈਂ ਉਹ ਉਹੀ ਸਮਝ ਗਿਆ ਮੈਂ ਕਿਤੇ ਉਹ ਚੀਜ਼ ਹੈ ਇਹ।
ਨਹੀਂ ਨਹੀਂ, ਇਹ ਤਾਂ ਉਹਦੇ ਨਾਲ, ਇਹ ਤਾਂ ਬੀਜਣ ਵਾਲੀ ਡਰਿੱਲ ਹੈ, ਆਪਾਂ ਮੁੰਨੀ ਕਹਿੰਦੇ ਸੀ ਇਹਨੂੰ, ਬੀਜਣ ਵਾਲੀ ਉਹਦੀ ਹੈਗੇ ਇਹ।
ਠੀਕ ਹੈ। ਹਾਂਜੀ। ਠੀਕ ਹੈ।
ਇਹ ਹਲ ਵਾਂਗੂ ਹੁੰਦੀ ਸੀ, ਛੋਟਾ ਹਲ ਹੀ ਸੀ ਇੱਕ ਤਰ੍ਹਾਂ ਦਾ, ਇਹ ਛੋਟੀ ਜਿਵੇਂ ਹਲ ਵੱਡਾ ਹੁੰਦਾ ਬਸ ਉਹਦੇ, ਹਾਂ ਉਹਦੀ ਬਣਤਰ ਹੋਰ ਹੈ।
ਹਾਂਜੀ। ਉਹ ਵੱਡਾ ਹਲ। ਸਹੀ ਹੈ।
ਹਾਂਜੀ।
ਉਹ ਕੜੱਕਾ ਬਾਈ?
ਹਾਂ, ਇਹ ਕੜੱਕਾ ਅੱਗੇ ਜਿਵੇਂ ਆਪਣੇ ਕਮਾਦ ਦੇ ਵਿੱਚ ਨਾ ਗਿੱਦੜਾਂ ਗੁੱਦੜਾਂ ਜ਼ਿਆਦਾ ਆਉਂਦੇ ਸੀ ਜਿਵੇਂ, ਜਾਂ ਹੋਰ ਪਸ਼ੂ ਆਉਂਦੇ ਸੀ, ਉਹਨੂੰ ਲਾ ਦਿੰਦੇ ਸੀ।
ਠੀਕ ਹੈ।
ਇਹਦੇ ਪਾਸੇ ਨਾ ਆਪਾਂ ਲੱਗੇ ਲਾਏ ਵੇ ਚਾਰ ਸੰਗਲ ਹੁੰਦੇ ਵੱਡੇ, ਉਹ ਕਿੱਲੇ ਗੱਡ ਕੇ ਉਹਨਾਂ 'ਚ ਬੰਨ੍ਹ ਦਿੰਦੇ ਸੀ।
ਅੱਛਾ ਜੀ।
ਇਹ 'ਚ ਸਪਰਿੰਗ ਹੁੰਦਾ ਸੀਗਾ, ਉਹਦੀ ਬੜੀ ਤੜ ਸੀ, ਉਹ ਵੀ ਕੱਢਿਆ ਕਿਉਂਕਿ ਅਖੀਰ ਹੱਥ ਉੱਤੇ ਵੱਜ ਜਾਂਦਾ ਸੀ ਰੰਗ ਰੁੰਗ ਕਰਦੇ।
ਹਾਂਜੀ ਹਾਂਜੀ ਹਾਂਜੀ।
ਬਸ ਜਦੋਂ ਉਹ 'ਚ ਪਸ਼ੂ ਪੈਰ ਪਾਉਂਦੇ ਤੇ ਉਹ ਪੈਨ ਇੱਕ ਦੂਜੇ ਪੱਤੀ ਫਸੀ ਵੀ ਉਹ ਨਿਕਲ ਜਾਂਦੀ ਹੈ ਤੇ ਉਹ ਤੋਂ ਪੈਰ ਨੂੰ ਪੂਰਾ ਘੁੱਟ ਲੈਂਦਾ, ਫਿਰ ਕੋਈ ਵੀ ਭਲਾ ਸਾਹਣ ਵੀ ਢੱਠੇ ਵੀ ਐਂ ਫੜ ਲੈਂਦਾ ਸੀ।
ਹਾਂ, ਫੜ ਫੜਿਆ ਜਾਂਦਾ ਸੀ।
ਹਾਂ, ਅੱਗੇ ਪਿੱਛੇ ਨਹੀਂ ਤੁਰਦੇ ਸੀ।
ਵੇਖ ਲਓ, ਉਦੋਂ ਉਸ ਹਿਸਾਬ ਨਾਲ ਇਹ ਤਕਨੀਕ ਬਣਾਈ ਹੋਈ ਸੀ ਹਨਾ।
ਹਾਂ, ਵੀ ਜਿਹੋ ਜਿਹੀਆਂ ਤਕਨੀਕਾਂ ਸੀ, ਜੋ ਜਿਹਾ ਲੋੜ ਸੀ, ਸਮਾਂ ਸੀ ਉਹ ਜਿਹੇ। ਬਾਕੀ ਇਹ ਚੀਜ਼ ਨਾ ਵੀ ਆਪਾਂ ਨੂੰ ਕਿਤੇ ਖਰੀਦਣੀ ਨਹੀਂ ਪੈਂਦੇ ਸੀ, ਆਪ ਹੀ ਸਾਰੇ ਮਤਲਬ ਆਪਣੇ ਪਿੰਡਾਂ 'ਚ ਹੀ, ਘਰਾਂ 'ਚ ਹੀ ਲੋਕ ਜਿਹੜੇ ਉਹ ਬਣਾ ਮਿਸਤਰੀ ਭਰਾ ਆਪਣੇ ਹੀ ਹੁੰਦਾ ਸੀ, ਹਾਂ ਉਹੀ ਬਣਾ ਦਿੰਦੇ ਸੀ।
ਆਪਣੇ ਮਿਸਤਰੀ ਭਰਾ ਬਹੁਤ ਤਿਆਰ, ਹਾਂ, ਉਹ ਬਹੁਤ ਤਿਆਰ ਕਰ ਦਿੰਦੇ ਸੀ।
ਹਾਂਜੀ
ਤੇ ਉਹ ਵਾਕਈ ਹੈ ਵੀ ਇੰਜੀਨੀਅਰ ਸੀਗੇ ਪੂਰੇ।
ਹਾਂ ਹਾਂ, ਬਾਕੀ
ਉਹਨਾਂ ਦੀਆਂ ਬਣਾਈਆਂ ਚੀਜ਼ਾਂ ਨੂੰ ਅੱਜ ਰਿਪੇਅਰ ਕਰਾਉਣਾ ਹੋਵੇ, ਰਿਪੇਅਰ ਨਹੀਂ ਹੁੰਦੀਆਂ ਹਨਾ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਹਾਂ, ਕਿਉਂਕਿ ਉਹ ਸਾਰੀ, ਹਾਂ ਉਹ 'ਚ ਸਮਾਨ ਹੀ ਨਹੀਂ, ਅੱਗੇ ਸਾਰੀ ਢਲਾਈ ਕਰਕੇ ਸਾਰੇ ਆਪ ਸਭ ਬਣਾਉਂਦੇ ਸੀ।
ਨਾਲੇ ਟੈਕਨੋਲੋਜੀ ਵੱਧ ਗਈ ਅੱਜ। ਆਪ ਕਰਦੇ ਸੀ।
ਹਾਂਜੀ।
ਨਹੀਂ, ਬਹੁਤ ਵਧੀਆ ਬਾਈ, ਤੇ ਬਹੁਤ ਸੋਹਣੀਆਂ ਚੀਜ਼ਾਂ।
ਇੱਕ ਇੱਕ ਚੀਜ਼ ਪੂਰੀ ਪਰੋ ਕੇ ਰੱਖੀ ਹੋਈ ਆ। ਇਹ ਘੋੜੀ ਦੀ ਆ ਬਈ ਕਾਠੀ?
ਹਾਂ, ਇਹ ਘੋੜੀ ਦੀ ਕਾਠੀ ਹੈ ਜੀ। ਇਹ ਕਾਠੀ ਵੀ ਬਹੁਤ ਪੁਰਾਣੀ ਹੈ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਆਮ ਕਾਠੀਆਂ ਉਹ ਤਾਂ ਆਪਾਂ ਥੋੜ੍ਹੇ ਸਮੇਂ ਸਵਾਰੀ ਵਾਸਤੇ ਪਾ ਦਿੰਦੇ, ਇਹ ਪਿੱਛੋਂ ਵੀ ਟੈਪ ਬਣੀ ਵੀ ਹੈ।
ਠੀਕ ਆ ਬਈ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ।
ਹਾਂ, ਇਹਨੂੰ ਆ ਕਰੀ ਪਾ ਲਓ ਆਪਾਂ ਕਈ ਦਿਨ ਭਾਵੇਂ ਨਾ ਵੀ ਲਾਓ, ਉਹਦੇ ਵਿੱਚ ਹਵਾ ਕ੍ਰੋਸ ਹੁੰਦੀ, ਜਿਵੇਂ ਕਿ ਲੜਾਈਆਂ ਲੜਦੇ ਜਾਂ ਉਹ ਕਰੀ ਤਾਂ ਉਹ ਵਾਰ-ਵਾਰ ਤਾਂ ਕਾਠੀ ਬੰਨ੍ਹੀ ਨਹੀਂ ਜਾਂਦੀ ਸੀਗੀ, ਉਹ ਫਿਰ ਤਿਆਰ ਬਰ ਤਿਆਰ ਹੀ ਰਹਿੰਦੇ ਸੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਉਹਨਾਂ ਸਮੇਂ ਦੀ ਬਹੁਤ ਪੁਰਾਤਨ ਕਾਠੀ ਹੈ ਜੀ।
ਠੀਕ ਆ।
ਹਾਂਜੀ,
ਆ ਛੋਟੇ ਛੋਟੇ ਕੀ ਆ? ਗਰਭ ਕਰਬ ਕਰਬ।
ਇਹ ਲਗਾਮ ਹੈ ਜੀ।
ਅੱਛਾ।
ਹਾਂ, ਇਹ ਮਤਲਬ ਸੱਤ ਬੰਨੀ ਦੇ ਲਗਾਮ, ਉਹ ਤਾਂ ਹੋਰ ਵੀ ਮਤਲਬ, ਪਰ ਆਪਣੇ ਕੋਲ ਸੱਤ ਬੰਨੀ ਦੀ ਹੈ ਇਹ।
ਠੀਕ ਹੈ ਬਈ।
ਹਾਂ, ਇਹ ਤਾਂ ਇਹਨਾਂ ਦੇ ਅੰਗਰੇਜ਼ੀ 'ਚ ਨਾਂ ਲਿਖੇ ਹੋਏ ਆ, punjabi 'ਚ ਆਪਣਾ ਅਨੁਵਾਦ ਅਨੁਵਾਦ ਨਹੀਂ ਹੋਇਆ ਹੈਗਾ, ਬਾਹਰੋਂ ਭੇਜੀ ਸੀ ਆਪਣਾ ਨਾਂ ਇਹਨਾਂ ਦੇ।
ਠੀਕ ਠੀਕ ਹੈ ਜੀ, ਠੀਕ ਠੀਕ।
ਹਾਂ, ਉਵੇਂ ਫਿਰ ਆਪਾਂ ਅੰਗਰੇਜ਼ੀ 'ਚ ਹੀ ਲਿਖਤੇ।
ਠੀਕ ਆ ਬਈ।
ਹਾਂਜੀ।
ਲਓ ਵੀ, ਬਹੁਤ ਵਧੀਆ ਬਾਈ, ਬਹੁਤ ਸੋਹਣਾ। ਇੱਕ ਸਭ ਤੋਂ ਵਧੀਆ ਇੱਥੇ ਖੁਸ਼ੀ ਇਹ ਮਿਲਦੀ ਹੈ ਯਾਰ, ਇੱਕ ਇੱਕ ਚੀਜ਼ ਨੂੰ ਇੰਨਾ ਸਾਂਭ ਕੇ ਸਫਾਈ ਕਰਕੇ ਰੱਖਿਆ ਹੋਇਆ।
ਹਾਂ, ਆਹ ਜਿਵੇਂ ਪਿਆ ਨੇਰਨਾ, ਆਪਣੇ ਆਪਾਂ ਨੇਰਨਾ ਗੰਧੂਈ ਅੱਗੇ ਸੁਣਦਾ ਸੀ ਆਮ ਹੀ, ਇਹ ਨੇਰਨਾ ਹੈ।
ਅੱਛਾ ਜੀ।
ਹਾਂ, ਇਹ ਅੱਗੇ ਨਾ ਹੁਣ ਤਾਂ ਆਪਾਂ ਜਿਵੇਂ ਨੇਲ ਕਟਰ, ਜਿਵੇਂ ਨਹੁੰ ਕੱਟੀ ਜਾਂਦੇ ਆਪਾਂ ਘਰਾਂ ਦੇ ਵਿੱਚ, ਆਮ ਹੀ ਹੋ ਗਿਆ।
ਹਾਂਜੀ।
ਅੱਗੇ ਆਪਣੇ ਜਿਵੇਂ ਨਾਈ ਸੀਗੇ, ਉਹ ਘਰਾਂ 'ਚ ਆਉਂਦੇ ਸੀਗੇ, ਨਾਲ ਤਾਂ ਨਹੁੰ ਕੱਟਦੇ ਸੀ, ਨਾਲੇ ਉਹ ਪਿੱਛੋਂ ਪੱਤੀ ਮੁੜੀ ਦੇ ਨਾਲੇ ਕੰਨਾਂ ਦੀ ਸਫਾਈ ਕਰਦੇ ਸੀ।
ਠੀਕ ਆ ਬਈ।
ਹਾਂ, ਉਹੀ ਕਰਦੇ ਸਾਰਾ ਕੁਝ ਨਾਈ ਘਰੇ ਆ ਕੇ।
ਅੱਛਾ ਜੀ, ਅੱਛਾ।
ਹਾਂ, ਨਹੁੰ ਵੀ ਉਹ ਕੱਟਦੇ ਸੀਗੇ ਅਤੇ ਮਗਰ ਪੱਤੀ ਮੁੜੀ ਵੀ, ਇਹਨੂੰ ਨੇਰਨਾ ਕਹਿ ਦਿੰਦੇ ਆ।
ਠੀਕ ਹੈ। ਠੀਕ ਹੈ। ਇੱਕ ਆਹ ਕੀ ਪਿਆ ਪਾਈਪ ਜਿਹਾ ਆਹ?
ਹਾਂਜੀ, ਇਹ ਵੀ ਫੁਹਾਰਾ ਹੀ ਹੈ, ਜਿਵੇਂ ਅੱਜ ਕੱਲ੍ਹ ਫੁਹਾਰਾ ਪਾਣੀ ਵਾਲਾ ਨਹੀਂ ਗਾ।
ਅੱਛਾ। ਹਾਂ।
ਹਾਂ, ਇਹ ਵੀ ਫੁਹਾਰਾ ਪਾਣੀ ਵਾਲਾ ਹੀ, ਉਸ ਸਮੇਂ ਪਿੱਤਲ ਦਾ ਫੁਹਾਰਾ ਪੁਰਾਣਾ ਜੀ।
ਠੀਕ ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ, ਇਹ ਦੋਵੇਂ ਚੀਜ਼ਾਂ ਸਾਡੇ ਪਿੰਡ ਨਾਈ ਸੀ ਬਹੁਤ ਪੁਰਾਣੇ, ਉਹਨਾਂ ਨੇ ਮੈਨੂੰ ਦਿੱਤੀਆਂ ਸੀ ਵਿਰਾਸਤ, ਕਹਿੰਦੇ ਸਾਡੀਆਂ ਸਾਂਭ ਕੇ ਰੱਖ।
ਸਾਂਭ ਸਾਂਭ ਕੇ ਰੱਖ ਲਈ।
ਹਾਂਜੀ।
ਨਹੀਂ ਵਧੀਆ। ਉਹਨਾਂ ਦਾ ਬਾਈ ਨਾਮ ਵੀ ਰੱਖਿਆ ਫਿਰ ਲੈ ਕੇ ਕਿਤੇ?
ਨਹੀਂ, ਉਹ ਨਾਂ ਨਹੀਂ ਕੋਈ ਵੀ ਲਿਖਿਆ ਉਹਨਾਂ ਦਾ ਮੈਂ ਫਿਰ ਐਂ ਨਾ ਫਿਰ ਜਿਵੇਂ ਆਪਾਂ ਉਹਨਾਂ ਦਾ ਨਾਂ ਲਈ ਤਾਂ ਫਿਰ ਹੋਰ ਸਾਡਾ ਉਹ ਕੋਈ ਚੀਜ਼ ਆਏ ਉਹ ਹੋ ਜਾਂਦੀ ਹੈ।
ਸਾਡਾ ਵੀ। ਹਾਂ, ਜਾਂ ਇੱਕ ਵੈਸੇ ਡਾਟਾ ਰੱਖਿਆ ਹੋਵੇ ਉਹ ਚ ਨਾ
ਹਾਂ, ਫਿਰ ਐ ਨਾ ਹੁਣ ਇੱਕ ਤਾਂ ਇਹਨਾਂ ਬਾਰੇ ਲਿਖ ਕੇ ਰੱਖਣਾ, ਫਿਰ ਨਾ ਫਿਰ ਉਲਝ ਜਾਂਦਾ ਹੈ। ਹੁਣ ਤਾਂ ਆਪਾਂ ਜਦੋਂ ਤੁਸੀਂ ਦੇਖੋਗੇ, ਪੜ੍ਹੋਗੇ, ਨੇਰਨਾ ਕਦੋਂ ਹੀ ਪਤਾ ਲੱਗ ਜਾਂਦਾ, ਫਿਰ ਬਾਹਲਾ ਲੰਮਾ ਹੋ ਜਾਂਦਾ ਫਿਰ ਇਹਨਾਂ ਦਾ ਸਮਾਂ।
ਉਲਝਣ। ਹਾਂਜੀ ਹਾਂਜੀ ਹਾਂਜੀ। ਨਹੀਂ, ਇਹਨੂੰ ਜੇ ਆਪਾਂ ਇੱਕ ਰਜਿਸਟਰ ਤੇ ਲਿਖਿਆ ਜਾਵੇ।
ਉਹ ਮੇਰੇ ਯਾਦ ਆ, ਹਾਂਜੀ, ਉਹ ਮੈਂ ਲਿਖ ਸਕਦੇ ਹਾਂ, ਆਪਾਂ ਰੱਖ ਸਕਦੇ ਹਾਂ ਵੀ ਕਿਹਦੀ।
ਹਾਂ, ਲਿਖ ਕੇ ਰੱਖ ਸਕਦੇ ਹਾਂ ਹਨਾ ਵੀ ਉਹ ਡਾਟਾ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂਜੀ, ਕਿਉਂਕਿ ਮੇਰੇ ਕੋਲ ਕੁਛ ਇਹ ਚੀਜ਼ਾਂ ਹੀ ਇਹੋ ਜਿਹੀਆਂ ਜਿਹੜੀਆਂ ਮੈਂ ਕਿਸੇ ਤੋਂ ਲੈ ਕੇ ਮੈਨੂੰ ਦਿੱਤੀਆਂ।
ਹਾਂਜੀ।
ਜ਼ਿਆਦਾਤਰ ਤਾਂ ਮੈਂ ਇਹ ਕਬਾੜ 'ਚੋਂ ਇਕੱਠੇ ਜਾਂ ਆਪਣੇ ਘਰ ਦੀਆਂ ਸੀ।
ਠੀਕ ਠੀਕ ਆ ਬਾਈ, ਠੀਕ ਆ।
ਹਾਂਜੀ।
ਸਹੀ ਆ ਬਾਈ। ਆ ਉੱਠ ਦੇ ਪਟੀਏ।
ਹਾਂ, ਇਹ ਪਟੀਏ ਬਾਈ, ਇਹਨੂੰ ਆਪਣਾ ਨਾ ਬੀਂਡੀ ਕਹਿ ਦਿੰਦੇ ਸੀਗੇ ਅਤੇ ਜਾਂ ਇਹਨੂੰ ਮਤਲਬ ਬਾਹਰ ਹਰਿਆਣੇ ਤੰਗ ਕਹਿ ਦਿੰਦੇ ਆ।
ਹਾਂਜੀ।
ਇਹ ਪਟੀ ਜਿਹੜਾ ਉਹ ਪਟੀ ਆ ਮੂਹਰਲਾ ਉਤਲਾ ਹੈਗਾ ਇੱਕ ਤਾਂ ਵੱਡਾ, ਉਹ ਢੂਈ ਉੱਤੋਂ ਦੀ ਪੈਂਦਾ ਸੀ, ਜਿਹੜਾ ਵਿਚਾਲੜਾ ਉਹ ਮੂਹਰੇ ਹਿੱਕ ਉੱਤੋਂ ਦੀ ਪੈਂਦਾ ਸੀ, ਜਿਹੜਾ ਛੋਟਾ ਪੱਟੀ ਮਗਰ ਪੂਛ ਉੱਤੋਂ ਦੀ ਪੈਂਦਾ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ।
ਇਹਦੇ ਵਿੱਚ ਦੀ ਰੱਸਾ ਲੰਘਦਾ ਸੀਗਾ, ਰੱਸਾ ਲੰਘ ਕੇ ਅਤੇ ਫਿਰ ਉਹ ਘੋੜੀ ਉਹ ਘੋੜੀ ਉੱਤੋਂ ਦੀ ਰੱਖੀ ਜਾਂਦੀ ਸੀ।
ਠੀਕ ਹੈ ਜੀ। ਅੱਛਾ ਜੀ।
ਉਹ ਘੋੜੀ ਰੱਖ ਕੇ ਫਿਰ ਉਹ ਡੰਡਾ ਪੈਂਦਾ ਸੀ, ਡੰਡਾ ਉੱਠਦਾ ਪੈ ਗਿਆ ਪਾਸੇ ਤੋਂ ਉਹ ਰੱਸੇ ਵੱਜ ਜਾਂਦੇ ਸੀ।
ਠੀਕ ਹੈ। ਠੀਕ ਹੈ ਜੀ।
ਉਦੋਂ ਬਾਅਦ ਜਿਹੜਾ ਹਲ ਜੁੜਦਾ ਸੀ ਉਹ ਸੰਗਲੀ 'ਚ ਪੈ ਜਾਂਦਾ ਸੀ।
ਅੱਛਾ ਜੀ।
ਜਦੋਂ ਸਵੇਰੇ ਉੱਠ ਜੋੜ ਦਿੰਦੇ ਸੀਗੇ ਅਤੇ ਉਦੋਂ ਬਾਅਦ ਜਿਵੇਂ ਜਿਵੇਂ ਭੁੱਖਾ ਹੋਈ ਜਾਂਦਾ ਸੀ ਉਹ, ਉਹਦੀ ਉਤਲੀ ਜਿਹੜੀ ਹੁੰਦੀ ਹੈ ਕੁਹਾੜ ਜੀ ਉਤਲੀ, ਉਹ ਉਹ ਫਿਰ ਨੀਵੀਂ ਹੋਈ ਜਾਂਦੀ, ਫਿਰ ਉਹ ਅੱਗੇ ਅੱਗੇ ਕੜੀ ਪਾਈ ਜਾਂਦੇ ਸੀ।
ਹੂੰ। ਹਾਂ। ਠੀਕ ਹੈ ਜੀ।
ਹਾਂ, ਊਠ ਦਾ ਹਲ ਵਾਹੁਣਾ ਨਾ ਔਖਾ ਸੀ ਥੋੜ੍ਹਾ ਜਿਹਾ, ਹਾਂ, ਬਲਦਾਂ ਨਾਲੋਂ।
ਔਖਾ ਸੀ। ਠੀਕ ਹੈ ਬਈ।
ਹਾਂਜੀ, ਉਹ ਫਿਰ ਬੀਂਡੀ ਸਾਰਾ ਮਤਲਬ ਊਠ ਨੂੰ ਹਲ ਦੇ ਜੋੜਨ ਨਾਲ ਜਿਹੜੀ ਇਹ ਬੀਂਡੀ ਬੋਲਦੇ ਸੀ, ਇਹ ਸਾਰਾ ਫਿਰ ਸਿਸਟਮ ਵੈ ਆਪਣੇ ਅੱਡੋ ਅੱਡ ਕੀਤਾ ਵਾ, ਇਹ ਸਾਰਾ ਇਕੱਠਾ ਹੋ ਕੇ ਇਹਦੇ ਨਾਲ ਹਲ ਉੱਠ ਜੁੜਦਾ ਸੀਗਾ, ਜਿਵੇਂ ਟਰੈਕਟਰ ਦੀ ਟਾਪ ਲਿੰਕ ਅਤੇ ਲਿੰਕਾਂ ਹੋਊਗਾ।
ਠੀਕ ਠੀਕ ਹੈ ਬਈ। ਲਿੰਕਾਂ ਹੋ ਗਈਆਂ, ਹਾਂ ਸਹੀ ਹੈ ਬਈ।
ਹਾਂਜੀ, ਉਹ ਚੀਜ਼ਾਂ ਇਹ।
ਠੀਕ ਹੈ।
ਇੱਕ ਆਹ ਚੀਜ਼ ਬਹੁਤ ਪੁਰਾਣੀ ਪਈ ਆ, ਮਿੱਟੀ ਦਾ ਥੱਪਣਾ ਬਾਈ।
ਹਾਂ, ਇਹ ਥੱਪਣਾ, ਇਹ ਤਾਂ ਅੱਗੇ ਵੀ ਮੇਰੇ ਕੋਲ ਜਿੰਨੇ ਵੀ ਆਪ ਤਕਰੀਬਨ ਬੰਦੇ ਉਹਨਾਂ ਨੇ ਬਹੁਤ ਇਹਦੇ ਬਾਰੇ ਪੁੱਛਿਆ, ਕਿਉਂਕਿ ਅੱਗੇ ਜਿਹੜੀਆਂ ਆਪਣੇ ਹੁਣ ਆਪਾਂ ਰੋਟੀ ਵੇਲ ਕੇ ਬਣਾਉਂਦੇ ਹਾਂ, ਅੱਗੇ ਜਿਹੜੀ ਆਪਣੇ ਰੋਟੀ ਘਰੇ ਥੱਪ ਕੇ ਹੀ ਬਣਦੀ ਸੀ, ਉਹ ਰੋਟੀ ਦਾ ਕੋਈ ਸਵਾਦ ਵੀ ਵੱਖਰਾ ਸੀ ਅਤੇ ਬੀਬੀਆਂ ਪੋਣਾ ਰੱਖ ਲੈਂਦੀਆਂ ਸੀ, ਪੋਣਾ ਰੱਖ ਕੇ ਅਤੇ ਜਿਹੜਾ ਪੇੜੇ ਦਾ ਆਕਾਰ ਥੱਪ ਕੇ ਉਹਨੂੰ ਵਧਾਇਆ ਜਾਂਦਾ ਸੀ, ਰੋਟੀ ਦਾ ਬਣਾਇਆ ਜਾਂਦਾ ਸੀ।
ਹਾਂ। ਹਾਂ, ਥੱਪ ਕੇ। ਹਾਂਜੀ। ਠੀਕ ਹੈ।
ਹਾਂ, ਇਹਨਾਂ ਚੀਜ਼ਾਂ ਦਾ ਸਵਾਦ ਵੱਖਰਾ ਸੀ, ਕਿਉਂਕਿ ਹੁਣ ਤਾਂ ਆਪਾਂ ਸਿੱਧੇ ਵੇਲਣੇ ਆ ਗਏ, ਉਹ ਚੀਜ਼ਾਂ ਨੂੰ ਆਪਾਂ ਛੱਡਤਾ।
ਵੇਲਣੇ ਆ ਗਏ।
ਹਾਂਜੀ
ਸਹੀ ਆ ਬਾਈ, ਨਹੀਂ ਇਹ ਚੀਜ਼ ਵਾਕਈ ਬਹੁਤ।
ਹਾਂਜੀ।
ਤੇ ਆਹ ਕੁਛ ਭਾਂਡੇ ਜਿਹੜੇ।
ਹਾਂ, ਇਹ ਪਿੱਤਲ ਦੇ ਭਾਂਡੇ ਜਿਵੇਂ ਕੰਗਣੀ ਵਾਲਾ ਗਲਾਸ ਇਹਨਾਂ ਨੂੰ ਕਹਿ ਦਿੰਦੇ ਆ, ਇਹ ਪੁਰਾਣੀ ਗੜਵੀਆਂ ਹੋਊਗੀਆਂ ਜੀ।
ਹਾਂਜੀ।
ਇਹ ਕਾਂਸੀ ਦੇ ਥਾਲ ਹੈ।
ਠੀਕ ਹੈ।
ਹਾਂ, ਇਹ ਤਾਂਬੇ ਦੇ ਆ ਗਏ ਵਿੱਚ, ਆ ਪਿੱਤਲ ਦੇ ਆ ਗਏ ਜੀ। ਇਹ ਕਾਂਸੀ ਜ਼ਿਆਦਾ ਮਹਿੰਗੀ ਹੁੰਦੀ ਸੀਗੀ।
ਹਾਂਜੀ।
ਹਾਂ, ਅਤੇ ਮਤਲਬ ਉਹ ਵੀ ਡਿੱਗੇ ਜਿਵੇਂ ਤੇ ਤਿੜਕ ਜਾਂਦੀ, ਹਾਂ ਥੋੜ੍ਹੀ ਜਿਹੀ ਹੁੰਦੀ ਸੀ।
ਤੇ ਟੁੱਟ ਜਾਂਦੀ ਹੈ।
ਉਹ ਜਿਵੇਂ ਛੰਨਾ ਆ ਗਿਆ, ਇਹ 'ਚ ਸਾਰੀਆਂ ਧਾਤਾਂ ਹੀ ਹੁੰਦੀਆਂ ਸੀ।
ਹਾਂਜੀ ਹਾਂਜੀ। ਇਹ ਇਹ ਵੀ ਇਹ ਵੀ ਟੁੱਟ ਜਾਂਦਾ ਹਨਾ?
ਨਹੀਂ, ਇਹ ਨਹੀਂ, ਇਹਦੇ ਵਿੱਚ ਤਾਂ ਤਾਂਬਾ ਵੀ ਹੈ, ਕਾਂਸੀ ਵੀ ਹੈ, ਪਿੱਤਲ ਵੀ, ਸਾਰੀਆਂ ਧਾਤਾਂ ਦਾ ਹੁੰਦਾ ਸੀ ਤਕਰੀਬਨ ਬਣਿਆ ਹੋਇਆ।
ਅੱਛਾ ਜੀ। ਠੀਕ ਹੈ, ਇਹ ਨਹੀਂ ਟੁੱਟਦਾ।
ਹਾਂ, ਇਹ ਲੋਕ ਅੱਗੇ ਇਹਦੇ 'ਚ ਦੁੱਧ 'ਚ ਲਾਹ ਕੇ ਪੀਂਦੇ ਸੀ ਇਹਨਾਂ ਦੇ ਵਿੱਚ।
ਠੀਕ ਆ ਬਾਈ, ਠੀਕ ਆ।
ਹਾਂ
ਬਾਕੀ ਆ ਕੁਛ ਫੋਟੋ ਵੀ ਇਕੱਠੀਆਂ ਕਰਕੇ ਰੱਖੀਆਂ ਹੈ।
ਹਾਂ, ਉਹ ਜਿਹੜੀਆਂ ਚੀਜ਼ਾਂ ਆਪਾਂ ਮਤਲਬ ਨਹੀਂ ਲਿਆ ਸਕਦੇ ਜਿਵੇਂ, ਉਹਦੀਆਂ ਫਿਰ ਫੋਟੋ ਲਾਈਆਂ।
ਹਾਂਜੀ।
ਹਾਂ, ਜਿਵੇਂ ਕੋਹਲੂ ਨੂੰ ਆਪਣੇ ਕੋਹਲੂ ਆਪਾਂ ਸੁਣਿਆ ਸੀਗਾ, ਜਿਵੇਂ ਹੈਗੀ ਹੈ ਪਾਕਿਸਤਾਨ ਦੀ ਵੀਡੀਓ ਸੀ ਮੇਰੇ ਕੋਲ, ਉਹ ਤੋਂ ਮੈਂ ਬਣਵਾਈ।
ਠੀਕ ਆ ਬਾਈ। ਹਾਂਜੀ।
ਅਸੀਂ ਦੋ ਹਜ਼ਾਰ ਗਿਆਰਾਂ ਗਏ ਸੀ ਪਾਕਿਸਤਾਨ।
ਠੀਕ ਹੈ ਬਾਈ।
ਹਾਂਜੀ, ਜਿਵੇਂ ਪੁਰਾਣਾ ਪੰਜਾਬ ਆਪਣਾ ਕਿਵੇਂ ਹੁੰਦਾ ਸੀਗਾ ਅਤੇ ਕਿੰਨਾ ਕਿੰਨਾ ਕਿਵੇਂ ਕਿਵੇਂ ਵੰਡਿਆ ਗਿਆ।
ਹਾਂਜੀ। ਹੂੰ, ਸਹੀ ਆ ਬਾਈ।
ਹਾਂਜੀ,
ਇੱਥੇ ਆ ਕੇ ਬਾਈ ਕਿੱਥੋਂ ਤੱਕ ਦਾ ਅੰਦਾਜ਼ਾ ਤੁਸੀਂ ਕਹਿੰਦੇ ਆ ਵੀ ਪੰਜਾਬ ਦੇ ਬਾਰੇ ਪਤਾ ਲੱਗ ਜਾਂਦਾ ਉਹ ਆਪਣੇ ਇਸ ਕਮਰੇ ਦੇ ਵਿੱਚ?
ਇੱਥੇ ਹੁਣ ਤਕਰੀਬਨ ਖੇਤੀਬਾੜੀ ਦੇ ਸੰਦ ਵੀ ਤਕਰੀਬਨ ਪਤਾ ਲੱਗ ਜਾਂਦਾ, ਘਰ ਦੀਆਂ ਰਸੋਈ ਵੀ ਪਤਾ ਲੱਗ ਜਾਂਦਾ ਵੀ ਅਤੇ ਕੀ ਆਪਣਾ।
ਮੇਰੇ ਹਿਸਾਬ ਨਾਲ ਸੌ ਕੁ ਸਾਲ ਦਾ ਕੰਮ ਹੋਊਗਾ।
ਹਾਂ ਹਾਂ
ਸੌ ਸਾਲ ਪੁਰਾਣਾ ਆਪਾਂ।
ਹਾਂ ਹਾਂ, ਆਰਾਮ ਨਾਲ ਹੀ, ਜੋ ਮਤਲਬ ਜਿਵੇਂ ਅੱਜ ਤੋਂ ਆਪਣੇ ਕਿੰਨੇ ਪੁਰਾਣੇ ਬਜ਼ੁਰਗ ਆਉਂਦੇ ਆ, ਸੱਤਰ ਅੱਸੀ ਸਾਲ ਨੱਬੇ, ਉਹਨਾਂ ਦਾ ਜ਼ਿਆਦਾ ਪਤਾ ਇਹਨਾਂ ਚੀਜ਼ਾਂ ਬਾਰੇ, ਅਤੇ ਉਹ ਪਿਛਲਾ ਉਹਨਾਂ ਨਾਲ ਦੀ ਨਾਲ ਜਿਵੇਂ ਬਚਪਨ ਜਿਵੇਂ ਕਹਿ ਲਓ ਯਾਦ ਆ ਜਾਂਦਾ, ਕਿਉਂਕਿ ਉਹ ਆਪਣੀ ਪਿਛਲੀ ਗੱਲ ਕੋਈ ਯਾਦ ਨਹੀਂ ਆਉਂਦੀ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਆਪਾਂ ਪੁਰਾਣੀ ਆਪਣੇ ਬਚਪਨ ਦੀ ਚੀਜ਼ ਆਪਾਂ ਸਾਰਾ ਕੁਛ ਹੀ ਉਵੇਂ ਯਾਦ ਆ ਜਾਂਦਾ।
ਹਾਂਜੀ।
ਹਾਂ
ਸਹੀ ਆ। ਠੀਕ ਆ ਬਾਈ, ਬਹੁਤ ਧੰਨਵਾਦ ਤੇ ਬਹੁਤ ਵਧੀਆ ਸ਼ਿੰਗਾਰਿਆ ਆ।
ਹਾਂ, ਇਹ ਜਿਵੇਂ ਹੁਣ ਪੁਰਾਣੇ ਵੱਟੇ ਸੀਗੇ ਆਪਣੇ, ਅੱਜ ਆਪਾਂ ਜਿਵੇਂ ਹੁਣ ਗ੍ਰਾਮਾਂ 'ਚ ਆ ਗਏ, ਜਿਵੇਂ ਇਹ ਜਿਵੇਂ ਪੰਜ ਸੇਰ ਆ ਗਿਆ, ਇਹ ਥੱਲੇ ਦੋ ਸੇਰ ਆ ਗਿਆ, ਸੇਰ ਆ ਗਿਆ, ਅੱਧ ਸੇਰ ਆ ਗਿਆ, ਪਾਈਆ ਆ ਗਿਆ, ਜਿਵੇਂ ਛਟਾਂਕ, ਅੱਧ ਛਟਾਂਕ, ਇਹ ਸਾਰੇ ਮਤਲਬ ਇਹ ਸੈੱਟ ਹੀ ਹੁੰਦਾ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਜਿਵੇਂ ਪਾਈ ਅੱਜ ਵੀ ਆਪਾਂ ਵੈਸੇ ਕਹਿੰਦੇ ਪਾਈਆ ਦੇ ਦਿਓ ਜਾਂ ਛਟਾਂਕ ਦੇ ਦਿਓ, ਅੱਜ ਚੀਜ਼ਾਂ ਆਪਾਂ ਗ੍ਰਾਮਾਂ 'ਚ ਘੱਟ ਵਰਤਦੇ ਹਾਂ।
ਹਾਂਜੀ ਹਾਂਜੀ।
ਬੋਲਦੇ ਆਪਾਂ ਭਾਸ਼ਾ ਪੁਰਾਣੀ ਹੈ ਅਤੇ ਲੈਂਦੇ ਹਜੇ ਗ੍ਰਾਮਾਂ 'ਚ ਹੀ ਆਪਾਂ।
ਪੁਰਾਣੀ ਆ। ਠੀਕ ਹੈ ਬਾਈ।
ਆਪਾਂ ਕਹਿੰਦੇ ਛਟਾਂਕ ਪਾ ਦਿਓ ਜਾਂ ਪਾਈਆ ਜਾਂ ਅੱਧ ਪਾਈਆ ਪਾ ਦਿਓ।
ਹਾਂ, ਸਟਾਂਗ ਤਾਂ ਮੇਰੇ ਹਿਸਾਬ ਨਾਲ ਅੱਜ ਦੇ ਟਾਈਮ 'ਚ ਫੀਮ ਵਾਲੇ ਰਹਿ ਗਿਆ।
ਹਾਂ, ਇਹ ਉਵੇਂ ਹੈ। ਹਾਂ, ਛਟਾਂਕਾਂ, ਹਾਂਜੀ ਹਾਂਜੀ, ਆਹ ਛਟਾਂਕ ਹੁੰਦੀਆਂ ਜਿਵੇਂ ਆਹ।
ਠੀਕ ਹੈ ਜੀ। ਇਹ ਇਹ ਵੀ ਨਵੀਂ ਪੁਰਾਣੀ ਸਟਾਂਗ ਕਹਿ ਦਿੰਦੇ ਆ ਇੱਕ।
ਹਾਂ, ਆਹ ਛਟਾਂਕ ਹੈ, ਅੱਧ ਛਟਾਂਕ ਹੈ।
ਅੱਛਾ ਜੀ।
ਹਾਂਜੀ ਹਾਂ, ਉੱਤੇ ਲਿਖਿਆ ਹੁੰਦਾ ਨੇ, ਅੰਗਰੇਜ਼ੀ 'ਚ ਲਿਖਿਆ ਹੋਇਆ ਸਾਰਾ।
ਠੀਕ ਹੈ ਬਾਈ। ਜੀ ਆ ਸਟਾਕ ਲਿਖਿਆ, ਹਾਂਜੀ।
ਹਾਂ, ਅਤੇ ਅੱਧ ਛਟਾਂਕ ਜਿਵੇਂ ਇਹ ਹੋ ਗਈ।
ਸਹੀ ਆ।
ਹਾਂ, ਉਹ ਤੋਂ ਬਾਅਦ ਫਿਰ ਪਾ ਪਾਈਆ ਆ ਜਾਂਦਾ, ਫਿਰ ਅੱਧ ਸੇਰ ਆ ਜਾਂਦਾ ਜੀ।
ਹਾਂਜੀ। ਠੀਕ ਹੈ ਜੀ।